ਇੱਕ ਵਾਰ ਸੁਣਿਓ ਸੰਗਤ ਜੀ ਤੁਹਾਡਾ ਮਨ ਨਿਹਾਲ ਹੋ ਜਾਊਗਾ ਸ਼ੇਰ ਤੁਸੀਂ ਆਪ ਕਰਨਾ ਆਪਣਾ ਕੋਈ ਸੁੱਖ ਕਾਮ ਦੀ ਬਣਾ ਕੇ ਤੇਰੇ ਵਾਂਗੂੰ ਸੁੱਖ ਕਾਮ ਦੀ ਬਣਾ ਕੇ ਤੇਰੇ ਵਾਂਗੂੰ ਉਜੜਦਾ ਆ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਤੇਰੇ ਜੇ ਹਵਾ ਆਪਣਾ ਕੋਈ ਚੱਕ ਫਤੇ ਸਿੰਘ ਨੂੰ ਖਡੋਣਾ ਚਾਹੁੰਦੇ ਹੋਣ ਕੇ ਬਾਂਦੇ ਉੱਤੇ ਆਪਣੀ ਸਵਾਣਾ ਚਾਹੁੰਦੇ ਹੋਣਗੇ ਬਾਂਦੇ ਉੱਤੇ ਆਪਣੀ ਸਵਾਣਾ ਚਾਹੁੰਦੇ ਹੋਣਗੇ ਨੀਹਾਂ ਖਾ ਗਈਆਂ ਜਿਗਾ ਤੇਰੀ ਅੱਖ ਨਾ ਰੋਈ ਤਨ ਤਨ ਦਸ਼ਮੇਸ਼ ਮੇਰੇ ਸਈਆਂ ਤੇਰੇ ਜੇ ਹਬਾਪਨਾ ਸ਼ਾਵੜੀ ਐ ਕੁਰਬਾਨੀ ਤੇਰੀ ਪਾਤਸ਼ਾਹ ਵੜੀ ਐ ਕੁਰਬਾਨੀ ਸਕਦਾ ਵੀ ਆਖ ਨਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਈਆ ਤੇਰੇ ਜਿਹ ਬਾਬਨਾ ਕੋਈ ਚੋ ਬਿਆਨੀ ਕੰਡਾ ਅੱਜ ਦੀ ਜੁਜਾਰ ਨੂੰ ਕਿਹੜੇ ਹਾਲ ਸੁਣ ਹੋਣੀ ਨੇ ਜੀ ਹੋ ਅੱਜ ਦੀ ਜੁਜਾਰ ਨੂੰ ਪੁੱਤ ਡਿੱਗ ਦੇ ਨੂੰ ਦੇਖ ਕੇ ਜੇ ਕਰੇ ਪੁੱਤ ਡਿੱਗ ਦੇ ਨੂੰ ਦੇਖ ਕੇ ਜੇ ਕਰੇ ਸਕਦਾ ਅਲਾਪ ਨਾ ਕੋਈ ਤਾਨ ਤਾਨ ਦਸ਼ਮੇਸ਼ ਮੇਸ਼ ਮੇ ਤੇਰੇ ਜੇ ਹਾਬਾਪਨਾ ਕੋਈ ਸੁਖ ਕਾਮਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪਨਾ ਕੋਈ ਬਾਣਗੇ ਨਾ ਸ਼ਾਂਦੂਵੇਂ ਹੋਏ ਠੰਡੇ ਸੀਤ ਨੇ ਕਿਵੇਂ ਅੱਖਾਂ ਦੇ ਪਾਇਓ ਨਾ ਕੋਈ ਕਫਨ ਜੀਤ ਤੇ ਕਿਵੇਂ ਅੱਖਾਂ ਦੇ ਪਾਇਓ ਫਲ ਜੀਤ ਤੇ ਪੁੱਤ ਤੋੜਨੇ ਸਾਵੇਂ ਹੀ ਨੇਰਵੇਂ ਖੋਤ ਤੋੜਨੇ ਸਾਵੇਂ ਹੀ ਨੇਰਵੇਂ ਅਸਾਸਨ ਤਾਂ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਇਆ ਤੇਰੇ ਜੇ ਹਬ ਆਪਣਾ ਕੋਈ ਸੁਖ ਮਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆਂ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ